ਲਓ ਜੀ, ਕਿੱਥੇ ਤੱਕ ਕਹਿੰਦੇ ਸੀਗੇ ਬਾਰਡਰ ਫਿਲਮ ਚੋਂ ਕੱਢ ਦੇਣਾ। ਕੱਲ੍ਹ ਬਾਰਡਰ ਫਿਲਮ ਦੀ ਸ਼ੂਟਿੰਗ ਕਰਦਿਆਂ ਹੋਇਆਂ diljitdosanjh ਕੋਲ ਇੱਕ ਬਹੁਤ ਹੀ ਵੱਡੇ ਪ੍ਰੋਡਿਊਸਰ ਡਾਇਰੈਕਟਰ ਪਹੁੰਚ ਗਏ। ਜਿਹੜੀ ਇੱਕ ਫਿਲਮ ਨੋ ਐਂਟਰੀ ਨਹੀਂ ਸੀ ਆਈ ਪਹਿਲਾਂ, ਹੁਣ ਨੋ ਐਂਟਰੀ ਦਾ ਜਿਹੜੀ ਦੂਜੀ ਨੋ ਐਂਟਰੀ 2 ਬਣ ਰਹੀ ਆ, ਉਹਦੇ ਵਿੱਚ ਅਨੀਸ ਬਜ਼ਮੀ, ਜਿਹੜੇ ਬਹੁਤ ਹੀ ਵੱਡੇ ਡਾਇਰੈਕਟਰ ਨੇ ਹਿੰਦੀ ਫਿਲਮਾਂ ਦੇ, ਉਹ ਬਾਡਰ ਦੇ ਸੈੱਟ ਤੇ ਆਏ ਤੇ ਉਹਨਾਂ ਨੇ ਮੀਟਿੰਗ ਕੀਤੀ diljitdosanjh ਦੇ ਨਾਲ। ਤੇ ਫਿਰ ਉਹਨਾਂ ਨੇ ਕਿਹਾ, ਤੇ ਨਾਲ ਬੋਨੀ ਕਪੂਰ ਸਾਹਿਬ ਸੀ। ਬੋਨੀ ਕਪੂਰ ਤੁਹਾਨੂੰ ਪਤਾ ਹੋਣਾ, ਅਰਜਨ ਕਪੂਰ ਦਾ ਤੇ ਅਨਿਲ ਕਪੂਰ ਦਾ ਭਰਾ। ਤੇ ਮੋਨਾ ਸਿੰਘ ਵੀ ਮਿਲੀ ਦਿਲਜੀਤ ਨੂੰ, ਤੇ ਮੋਨਾ ਸਿੰਘ ਨੇ ਇਹ ਗੱਲ ਕਹੀ, ਕਹਿੰਦੀ ਇੱਥੇ ਸੰਨੀ ਦਿਓਲ ਵਾ, ਸਾਰੇ ਹੀ ਆ, ਪਰ ਮੈਂ ਦਿਲਜੀਤ ਉਹਨਾਂ ਨੂੰ ਪਰੇ ਛੱਡ ਕੇ ਤੈਨੂੰ ਮਿਲਣਾ ਆ, ਤੂੰ ਦੁਨੀਆ ਦਾ ਸਭ ਤੋਂ ਵੱਡਾ ਸਟਾਰ ਆ। ਬਹੁਤ ਵੱਡੀ ਗੱਲ ਆ, ਕਿਤੇ ਸੰਨੀ ਦਿਓਲ ਹੋਣਾਂ ਵਰਗੇ ਖੜ੍ਹੇ ਤੇ ਉਹਨਾਂ ਨੂੰ ਨਾ ਬੁਲਾਉਂਦਿਆਂ ਹੋਇਆਂ ਸਿੱਧਾ ਬੁਲਾਉਣ ਦਿਲਜੀਤ ਕੋਲ ਆਈ। ਇਹ ਗੱਲ ਆ ਦਿਲਜੀਤ ਦੀ ਬਈ, ਚੜ੍ਹਤ ਵਾ ਇਸ ਵੇਲੇ ਪੂਰੀ ਦਿਲਜੀਤ ਦੀ, ਬਹਿ ਜਾ ਬਹਿ ਜਾ ਹੋਈ ਪਈ ਆ, ਪ੍ਰੋਡਿਊਸਰਾਂ ਡਾਇਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਪਈਆਂ। ਕਹਿਣ ਦਾ ਮਤਲਬ ਇਹ ਆ ਕਿ ਦਿਲਜੀਤ ਇਸ ਵੇਲੇ ਜੀ ਸੁਪਰ।